ਮੈਨੂੰ ਲੱਗਦਾ ਕਿ ਤੁਸੀਂ ਸ਼ੁਰੂਆਤੀ ਪਹਿਲੇ ਦਿਨ ਤੋਂ ਪੰਜਾਬ ਦਾ ਪੁੱਤ ਹੋਣ ਦਾ ਫਰਜ਼ ਅਦਾ ਕਰ ਰਹੇ ਹੋ ਔਰ ਅੱਜ ਫੇਰ ਇੱਥੇ ਪਹੁੰਚੇ ਹੋ ਗਰਾਊਂਡ ਤੇ।
ਹਾਂ ਬਿਲਕੁਲ ਬਾਈ, ਮਿਹਰਬਾਨੀ ਜੀ। ਬਸ ਟਰਾਈ ਕਰ ਰਹੇ ਹਾਂ ਬਾਈ। ਅ, ਅੱਜ ਇੱਥੇ ਆਏ ਹਾਂ ਗਲੋਬਲ ਸਿੱਖਸ ਦੀ ਟੀਮ ਦੇ ਨਾਲ। ਅ, ਉਹਨਾਂ ਦੇ ਸਾਰੇ ਵਾਲੰਟੀਅਰਸ ਲੱਗੇ ਹੋਏ ਨੇ ਪਹਿਲੇ ਦਿਨ ਤੋਂ ਤੇ ਅਸੀਂ ਵੀ ਪਹਿਲੇ ਦਿਨ ਤੋਂ ਇਹਨਾਂ ਦੇ ਨਾਲ ਇਨ ਟੱਚ ਸੀਗੇ, ਦੇਖ ਰਹੇ ਸੀ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਤੇ ਇਹਨਾਂ ਨੇ ਬਹੁਤ ਸੋਹਣੀ ਅਸੈਸਮੈਂਟ ਕੀਤੀ ਹੈ ਸਾਰੇ ਪਿੰਡਾਂ ਦੀ ਤੇ ਬਹੁਤ ਕਲੀਅਰ ਪਿਕਚਰ ਹੁਣ ਆ ਚੁੱਕੀ ਹੈ ਵੀ ਕਿਹੜੀ ਚੀਜ਼ ਦੀ ਲੋੜ ਹੈ ਪਾਣੀ ਜਾਣ ਤੋਂ ਬਾਅਦ। ਅ, ਪਰ ਇੱਕੋ ਚੀਜ਼ ਦੀ ਕਮੀ ਮੈਨੂੰ ਨਜ਼ਰ ਆ ਰਹੀ ਹੈ ਕਿ ਹੁਣ ਪਹਿਲਾਂ ਨਾਲੋਂ ਲੋਕ ਘਟ ਗਏ ਹੁਣ ਤੇ ਸਹਾਇਤਾ ਦੇ ਵਿੱਚ ਬਹੁਤ ਫਰਕ ਪਿਆ, ਪਹਿਲਾਂ ਨਾਲੋਂ ਬਹੁਤ ਘਟ ਗਈ ਹੈ। ਤੇ ਮੈਂ ਤਾਂ ਇਹੀ ਕਹੂੰਗਾ, ਅਪੀਲ ਕਰੂੰਗਾ ਵੀ ਜਿੰਨੇ ਤੁਸੀਂ ਦੇਖ ਰਹੇ ਹੋ, ਅ, ਹੁਣ ਟਾਈਮ ਅੱਗੇ ਆਉਣ ਦਾ।
ਮੈਡਮ, ਤੁਸੀਂ ਜਿਵੇਂ ਜ਼ਿਕਰ ਕੀਤਾ ਸੀਗਾ ਕਿ ਤੁਸੀਂ ਇਹ ਚੀਜ਼ ਨੂੰ ਪਿੰਡੇ ਹੰਡਾਇਆ, ਤਾਂ ਤੁਸੀਂ ਸਮਝਦੇ ਹੋ ਜਦੋਂ ਆਰਥਿਕਤਾ ਵੀ ਬਹੁਤ ਜ਼ਿਆਦਾ ਲੀਹ ਤੇ ਨਹੀਂ ਹੁੰਦੀ ਔਰ ਉੱਤੋਂ ਤੁਹਾਡੇ ਮੋਰਲ ਸਪੋਰਟ ਵੀ ਨਹੀਂ ਹੁੰਦੀ, ਮੈਨੂੰ ਲੱਗਦਾ ਕਿ ਪੇਰੈਂਟਸ ਤੋਂ ਵੱਡੀ ਕੋਈ ਮੋਰਲ ਸਪੋਰਟ ਨਹੀਂ ਹੁੰਦੀ, ਚਾਹੇ ਘਰੇ ਖਾਣ ਨੂੰ ਕੁਝ ਹੋਵੇ ਨਾ ਹੋਵੇ, ਕੋਈ ਵੀ ਚੀਜ਼ ਨਾ ਹੋਵੇ, ਤਾਂ ਤੁਸੀਂ ਇਹ ਇਹ ਚੀਜ਼ ਨੂੰ ਬੈਟਰ ਅੰਡਰਸਟੈਂਡ ਕਰਦੇ ਹੋ ਕਿ ਕਿਸ ਕਦਰ ਜਿਹੜੀ ਮਾਰ ਡਬਲ ਹੋ ਜਾਂਦੀ ਹੈ।
ਬਿਲਕੁਲ ਬਾਈ, ਮੈਨੂੰ ਲੱਗਦਾ ਜੇ ਮਾਂ ਪਿਓ ਦਾ ਹੱਥ ਹੀ ਨਾ ਸਿਰ ਤੇ ਰਵੇ ਤਾਂ ਬੰਦੇ ਦੀ ਜ਼ਿੰਦਗੀ ਉਹ ਖਤਮ ਹੋ ਜਾਂਦੀ ਹੈ, ਚਾਹੇ ਕਿੱਡਾ ਹੀ ਕੋਈ ਸ਼ਾਹੂਕਾਰ ਨਾ ਹੋਵੇ ਬਾਈ, ਹਨਾ, ਕਿਉਂਕਿ ਇਹ ਸਭ ਤੋਂ ਵੱਡੀ ਆਪਣੀ ਕਮਾਈ ਹੁੰਦੀ ਹੈ। ਮਾਂ ਪਿਓ ਦੀ ਪੁੱਤ ਹੁੰਦੇ ਨੇ ਜਾਂ ਧੀਆਂ ਹੁੰਦੀਆਂ ਨੇ ਜਾਂ ਪੁੱਤਾਂ ਦੀ ਨਾ ਮਾਂ ਪਿਓ ਹੁੰਦੇ ਆ। ਸੋ ਮੈਂ ਤਾਂ ਇਹੀ ਸੋਚਦਾ ਵੀ ਉਹ ਤੋਂ ਬਾਅਦ ਤਾਂ ਬੰਦੇ ਨੂੰ ਜ਼ਿ- ਦੁਨੀਆ ਹੀ ਇਦਾਂ ਲੱਗਣ ਲੱਗ ਜਾਂਦੀ ਹੈ ਰੁੱਖੀ ਰੁੱਖੀ, ਹੈ ਨਾ, ਤੇ ਉਹ ਤੋਂ ਬਾਅਦ ਵੀ ਇੰਨਾ ਹੌਸਲਾ ਲੈ ਕੇ ਕੰਮ ਕਰਨਾ ਜਾਂ ਜੋ ਆਪਾਂ ਕੰਮ ਕਰ ਰਹੇ ਹਾਂ, ਉਹ ਵੀ ਕੋਈ ਸ਼ਕਤੀ ਪ੍ਰਮਾਤਮਾ ਹੀ ਦਿੰਦਾ ਬਾਈ, ਹਨਾ। ਤਾਂ ਇਹੀ ਇਹੀ ਚੀਜ਼ ਹੈ ਜਵਾਕਾਂ ਦਾ ਅੱਜ ਮੈਨੂੰ ਝਲਕੀ ਹੈ। ਕਿੰਨੇ ਹੋਰ ਤੇ ਆਪਾਂ ਗੱਲ ਕਰ ਰਹੇ ਸੀ, ਡਿਗਨਿਟੀ ਨਾਲ ਬੈਠੇ ਨੇ ਉਹ। ਮੁੰਡੇ ਦਾ ਗਲਾ ਭਰਿਆ ਹੋਇਆ ਸੀ ਗੱਲ ਕਰਦੇ ਤਾਂ ਉਹਨੇ ਅੱਥਰੂ ਨਹੀਂ ਸਿੱਟਿਆ ਇੱਕ ਵੀ। ਕਿਉਂ ਉਹ 'ਚ ਹੌਸਲਾ ਹੈਗਾ ਬਾਈ, ਹਨਾ, ਕਿਉਂ ਇੱਕ ਬੰਦਾ ਡੋਲ ਗਿਆ, ਉਹਨਾਂ ਚਾਰਾਂ ਨੇ ਡੋਲ ਜਾਣਾ। ਸੋ ਇੱਕ ਦੂਜੇ ਨੂੰ ਉਹਨਾਂ ਨੂੰ ਵੀ ਪਤਾ ਵੀ ਸਾਡਾ ਇੱਕ ਦੂਜੇ ਨੂੰ ਸਾਂਭਣ ਦਾ ਜਿਹੜਾ ਇਹ ਟਾਈਮ ਆ। ਤੇ ਉਹ ਬਹੁਤ ਬਾਈ ਬਹੁਤ ਬਹੁਤ ਸਿਆਣੇ ਜਵਾਕ ਨੇ, ਹਨਾ, ਕੋਈ ਇਦਾਂ ਨਹੀਂ ਹੈਗਾ, ਇਹਨਾਂ ਨੂੰ ਸਭ ਪਤਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਹਨਾ। ਸੋ ਬਸ ਇਹਨਾਂ ਨਾਲ ਬਾਈ ਅਹ, ਹਨਾ, ਜਿੰਨਾ ਹੋ ਸਕਦਾ ਓਨਾ ਹੈਗੇ ਆ ਤੇ ਪ੍ਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਕਹਿੰਦੇ ਤੁਸੀਂ ਪੱਗ ਬੰਨ੍ਹੀ ਅੱਜ, ਬਹੁਤ ਵਧੀਆ ਜੱਚ ਵੀ ਰਹੇ ਹੋ, ਪ੍ਰਾਊਡ ਵੀ ਫੀਲ ਹੋਊਗਾ, ਪ੍ਰਾਈਡ ਵੀ ਆ ਤੁਹਾਡੇ ਲਈ ਔਰ ਜ਼ਿੰਮੇਵਾਰੀ ਦਾ ਵੀ ਬਹੁਤ ਅਹਿਸਾਸ ਹੋ ਜਾਂਦਾ ਇਹਦੇ ਨਾਲ।
ਬਿਲਕੁਲ ਬਾਈ, ਅਹ, ਮੈਨੂੰ ਮੇਰੀ ਭੈਣ ਕਹਿੰਦੀ ਹੁੰਦੀ ਤੂੰ ਆਪਣੇ ਡੈਡੀ ਵਰਗਾ ਲੱਗਦਾ ਤੂੰ ਪੱਗ ਬੰਨ੍ਹਦਾ।
ਅੱਛਾ।
ਅਹ, ਤਾਂ ਕਰਕੇ ਅੱਜ ਉਹ ਆਏ ਹੋਏ ਸੀਗੇ ਇੱਥੇ ਤੇ ਮੇਰਾ ਉਦੋਂ ਹੀ ਦਿਲ ਕਰਿਆ, ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਜਾਊਂਗਾ ਅੱਜ ਬਾਈ, ਕੋਈ ਚੰਗਾ ਕੰਮ ਕਰਨ ਚੱਲਾਂ।
ਹੂੰ ਤਾਂ ਬਿਲਕੁਲ ਕਰਨ ਔਜਲਾ ਦੇ ਨਾਲ ਗੱਲਬਾਤ ਹੋਈ ਹੈ।
ਹਾਂਜੀ।
ਬਹੁਤ ਸੀਮਤ ਜਿਹਾ ਸਮਾਂ ਸੀ ਔਰ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਨੇ। ਇਹ ਫਾਜ਼ਿਲਕਾ ਦੇ ਪਿੰਡ ਨੇ ਸਰਹੱਦੀ, ਜਿੱਥੇ ਬਹੁਤ ਪਾਣੀ ਦੀ ਮਾਰ।
ਬਾਈ ਆਪਾਂ ਨੂੰ ਸੱਚੀ ਲੋੜ ਹੈ ਹੁਣ ਆਉਣ ਦੀ, ਹਨਾ, ਬਾਹਰ ਜਿੰਨਾ ਵੀ ਯੂਥ ਆਪਣਾ ਸੁਣ ਰਿਹਾ, ਅਹ ਪਿੰਡ ਵੀ ਬਾਈ ਬੈਠੇ ਹੀ ਹੁੰਦੇ ਆ ਯਾਰ, ਵੱਧ ਚੜ੍ਹ ਕੇ ਬਾਹਰ ਆਓ। ਜੇ ਤੁਹਾਡੇ ਕੁਝ ਦੇਣ ਨੂੰ ਨਹੀਂ ਹੈਗਾ ਬਾਈ, ਆਪਾਂ ਇਹ ਨਹੀਂ ਕਹਿੰਦੇ ਇੱਥੇ ਸਿਰਫ ਪੈਸੇ ਨਾਲ ਹੀ ਹੈਲਪ ਹੋ ਸਕਦੀ ਹੈ। ਤੁਸੀਂ ਆ ਰਹੇ ਹੋ ਇਹੀ ਬਹੁਤ ਆ। ਤੁਸੀਂ ਵੋਲੰਟੀਅਰ ਵਰਕ ਕੋਈ ਹਾਂ ਵੋਲੰਟੀਅਰ ਵਰਕ ਕਰ ਸਕਦੇ ਹੋ।
ਮੋਰਲ ਸਪੋਰਟ ਹੋਏ।
ਇੱਥੇ ਕਿੰਨੇ ਵੀਰ ਲੱਗੇ ਹੋਏ ਨੇ ਜਿਹੜੇ ਤਿਉਹਾਰਾਂ ਤੇ ਵੀ ਆਪਦੇ ਆਪਦੇ ਘਰੇ ਨਹੀਂ ਗਏ, ਤੁਸੀਂ ਉਹਨਾਂ ਦਾ ਹੱਥ ਵਟਾ ਸਕਦੇ ਹੋ ਆ ਕੇ। ਬਹੁਤ ਕੰਮ ਨੇ ਬਾਈ ਇੱਥੇ, ਕੋਈ ਇੱਕ ਕੰਮ ਨਹੀਂ ਹੈਗਾ। ਸੋ ਅਹ, ਪਲੀਜ਼ ਤੁਸੀਂ ਕਿਸੇ ਵੀ ਸੰਸਥਾ ਦੇ ਨਾਲ ਕੰਟੈਕਟ ਕਰੋ ਜੇ ਕਿਸੇ ਵੀਰ ਦਾ ਦਿਲ ਕਰਦਾ, ਤੇ ਇੱਥੇ ਪਲੀਜ਼ ਆ ਕੇ ਹਨਾ ਅ, ਇਕਜੁੱਟ ਹੋ ਕੇ ਆਪਾਂ ਕੰਮ ਕਰੀਏ ਬਾਈ। ਜਿਹੜਾ ਕੰਮ ਨਿਬੇੜਨ ਵਾਲਾ ਇਹਨੂੰ ਨਿਬੇੜੀਏ, ਤਾਂ ਕਿ ਜਿਹੜੇ ਲੋਕ ਨੇ ਵਿਚਾਰੇ ਫਿਰ ਚੈਨ ਦੀ ਨੀਂਦ ਦੇ ਸੌਂ ਸਕਣ ਹਨਾ।
ਬਈ ਤੁਸੀਂ ਤੁਹਾਡੇ ਗੀਤਾਂ ਦੇ ਨਾਲ ਲੋਕ ਬਹੁਤ ਕਨੈਕਟ ਨੇ। ਤੁਸੀਂ ਦੋ ਤਰ੍ਹਾਂ ਦੇ ਮੈਂ ਕਿਰਦਾਰ ਜੇ ਤੁਹਾਡੇ ਦੇਖਾਂ, ਇੱਕ ਤਾਂ ਬਹੁਤ ਪਿਨੈਕਲ ਆ ਤੁਹਾਡੇ ਕਰੀਅਰ ਦਾ, ਔਰ ਇੱਕ ਜਦੋਂ ਤੁਸੀਂ ਗੀਤਾਂ ਦੇ ਵਿੱਚ ਜ਼ਿਕਰ ਕਰਦੇ ਹੋ ਆਪਣੇ ਫਾਦਰ ਸਾਹਿਬ ਦੀ ਪੁਰਾਣੀ ਕਮੀਜ਼ ਦਾ, ਜਾਂ ਤੁਸੀਂ ਉਹਨਾਂ ਗਲੀਆਂ ਦਾ, ਘਰ ਦਾ ਔਰ ਚਾਚੇ ਦਾ ਜ਼ਿਕਰ ਕਰਦੇ ਹੋ, ਮਤਲਬ ਕਮਾਲ ਦੀ ਗੱਲ ਲੱਗਦੀ ਹੈ। ਅੱਜ ਇਹਨਾਂ ਲੋਕਾਂ ਦੇ ਵਿੱਚ ਆਏ ਹੋ, ਉਹੀ ਸਭ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਬੇਸਿਕ ਤੋਂ ਉੱਠ ਕੇ ਜਦੋਂ ਬਹੁਤ ਦੂਰ ਤੱਕ ਚਲੇ ਜਾਂਦੇ ਹੋ ਤਾਂ ਉਹੀ ਚੀਜ਼ਾਂ ਫਲੈਸ਼ਬੈਕ ਕਰਦੀਆਂ ਨੇ।
ਹਾਂ ਬਿਲਕੁਲ ਬਾਈ, ਅ, ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ ਚੋਂ ਬਾਈ ਉੱਠੇ ਆ ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ। ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ। ਅ, ਜੇ ਪੰਜਾਬ ਦੇ ਲੋਕ ਸਾਨੂੰ ਸੁਣਦੇ ਨਾ ਹੁੰਦੇ, ਸਾਡਾ ਐਡਾ ਨਾਮ ਨਾ ਹੁੰਦਾ। ਅ, ਤੇ ਜੇ ਐਡਾ ਨਾਮ ਪੰਜਾਬ ਦੇ ਲੋਕਾਂ ਕਰਕੇ ਹੋਇਆ ਬਾਈ, ਤੇ ਸਾਡਾ ਅੱਜ ਫਰਜ਼ ਬਣਦਾ ਪੰਜਾਬ ਦੇ ਲੋਕਾਂ ਨਾਲ ਖੜਨਾ, ਚਾਹੇ ਉਹ ਕਿਸੇ ਵੀ ਖੂੰਜੇ 'ਚ ਹੋਣ, ਅ, ਕਿਸੇ ਵੀ ਪੰਜਾਬ ਦੇ ਕੋਨੇ 'ਚ ਦੁੱਖ ਆਇਆ ਹੋਵੇ, ਅ, ਤੇ ਜਿੰਨੇ ਜੋਗੇ ਹੈਗੇ ਆ ਖੜਦੇ ਰਹੇ ਆ। ਤੇ ਬਾਕੀ ਵੀ ਸਾਰੇ ਕਲਾਕਾਰ ਭਰਾ ਅੱਗੇ ਵੱਧ ਚੜ ਕੇ ਆਏ ਨੇ, ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਬਾਈ ਇਹ ਦੇਖ ਕੇ।
ਲੱਗਦਾ ਕਿ ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਥੋੜਾ ਜਿਹਾ ਅ, ਜਿਵੇਂ ਸਕਰੋਲ ਰੀਲਾਂ ਘਟੀਆਂ, ਲੋਕ ਘਟ ਗਏ, ਹੁਣ ਜਿਵੇਂ ਤੁਸੀਂ ਮੁੜ ਤੋਂ ਜਿਵੇਂ ਆਏ ਹੋ ਤਾਂ ਲੋਕਾਂ ਨੂੰ ਇੱਕ ਮੈਸੇਜ ਆਊਗਾ, ਕਿਉਂਕਿ ਜਦੋਂ ਐਡਮਾਇਰ ਕਰਦੇ ਹੁੰਦੇ ਆ ਤੁਹਾਨੂੰ ਲੋਕ ਤਾਂ ਫਿਰ ਫੋਲੋ ਕਰਦੇ ਆ ਯੂਥ।
ਬਿਲਕੁਲ ਬਾਈ, ਫੋਲੋ ਵੀ ਕਰਦੇ ਆ, ਪਰ ਇਹ ਇਹ ਜਾਂ ਤਾਂ ਇੱਕ ਗੱਲ ਕਹਿਣ ਦੀ ਹੋਵੇ।